ਕਰਦਿਆਂ ਹਾਕਮ ਵਾਲਿਆ ਜੱਗੂ ਉਰਲੇ ਪਾਸੇ ਲੱਗਿਆ ਹੋਇਆ ਤੇ ਪਰਲੇ ਪਾਸੇ ਗਿੰਨੀ ਵਰਗੇ ਪਰਲੇ ਸਾਡੇ ਆ ਰਜਾ ਜਰਮਨભાઈ ਸੁਖਪੰਦਰ ਸੁਖੀ ਭਾਈ ਪ੍ਰਮੇਂਦਰ ਕਮਾਲ ਭਾਈ ਗੁਰਪਾਲ ਸੰਧੂ ਭਾਈ ਰੇਕੀ ਭਾਈ ਪ੍ਰਮੇਂਦਰ ਨਾਗਰੀ ਭਾਈ ਹੈਪੀ ਨਾਗਰੀ ਭਾਈ ਰਾਜਦੀਪਾ ਬਹੁਤ ਵੱਡਾ ਯੋਗਦਾਨ ਹੈ ਉਧਰੋਂ ਬਾਲੀ ਫੌਜੀ ਵੱਲੋਂ 1000 ਰੁਪਿਆ ਸੈਂਟਰੀ ਦੇ ਅੰਤਨ ਕਬੱਡੀਆਂ ਦੇ ਹਲੋ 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 ਹਾਂਜੀ ਦੂਜਾ ਸੈਮੀ ਫਾਈਨਲ ਮੈਚ ਪਿਆ ਰਿਹਾ ਸਾਡੇ ਹੰਗਰੀ ਪੁਆਇੰਟ ਵਾਲੇ ਪੀਂਗਾ 버ਗਰ ਭਵਾਨੀਗੜ੍ਹ ਭਾਈ ਜਸਮਿੰਦਰ ਭੱਟੀ ਭਾਈ ਗੁਰਕਾਲ ਸੰਧੂ ਕਰਾਚੋਂ ਫੈਦਲੋ ਧੰਨਵਾਦ ਹੈ ਇੱਕ ਪਾਸੇ ਕਰਾਚੋ ਦੀ ਟੀਮ ਹੈ ਸ਼ੈੰਤੀ ਹੋਰਾਂ ਦੀ ਟੀਮ ਹੈ ਸਾਡੇ ਸਤਿਕਾਰਯੋਗ ਭਾਈ ਕੁਲਵਿੰਦਰ ਮੋਫਰ ਕੁਲਜੀਤ ਮਾਨਵਾ ਉਹਨਾਂ ਦੇ ਸੰਗ ਸੱਦੇ ਹੋਏ ਪੱਟੇ ਉਹਨਾਂ ਦੀ ਸਮਰਸਰ ਟੀਮ ਹੈ ਤੇ ਨਾਲ ਸੰਧੂਆਲ ਦਲਜੀਤ ਕਮਾਨ ਹੈ ਤੇ ਨਾਲ ਪੁਰਾਣੇ ਜਿਹੜੇ ਖਿਡਾਰੀ ਐ ਇੱਥੋਂ ਦੇ ਸੋਮਾ ਕਰਾਚੋ ਵਾਲਾ ਪੂਰੀਆ ਕਰਾਚੋ ਵਾਲਾ ਦਰਸ਼ਕੋ ਪੁੱਛਦੇ ਨੇ ਕਿ ਕੁਲਜੀਤ ਕਰਾਚੋ ਵਾਲਾ ਕਿਉਂ ਨਹੀਂ ਖੇਡਦਾ ਉਨੇ ਗੋਡੇ ਦਾ ਆਪਰੇਸ਼ਨ ਕਰਵਾਇਆ ਹੋਇਆ ਡਾਕਟਰ ਨੇ ਰੈਸਟ ਦੱਸੀ ਹੈ ਥੋੜੇ ਦਿਨਾਂ ਦਾਕਾ ਉਹ ਬੱਬਰ ਸ਼ੇਰ ਦੀ ਵੀ ਇਹਨਾਂ ਗਰਾਊਂਡਾਂ ਦੇ ਵਿੱਚੋਂ ਤਰਾਉਣਾ ਉਹ ਚਕੋਟੀ ਦੇ ਆ ਰੇਡਰ ਤੇ ਉਹ ਚਕੋਟੀ ਦੇ ਜਾਫੀਓ ਸੰਧੂਆ ਖੇਡ ਕਹਾਣੀ ਆ ਉਚਕੋਟੀ ਦੇ ਰੇਡਰ ਤੇ ਉਚਕੋਟੀ ਦੇ ਜਾਫੀ ਦੁਨੀਆ ਦੇ ਰਸਤਮ ਅੱਜ ਕਰਾਚੋ ਵਿੱਚ ਆਇਆ ਮੇਰੇ ਵੀ ਉਹ ਲੋਕਾਂ ਦਾ ਚਿੱਤ ਖੁਸ਼ ਕਰ ਦਿੱਤਾ ਉਧਰ ਧੰਨਵਾਦ ਆ ਪਾਣੇ ਸਮਿਆਂ ਦੇ ਵਿੱਚੋਂ ਗੱਲ ਕਰਦੇ ਜਾ ਰਹੇ ਹਾਂ ਜਿਹੜੇ ਖਿਡਾਰੀਆਂ ਦੀ ਕਰਾਚੋ ਦੇ ਪਿੰਡ ਦੇ ਜਿੱਥੇ ਦਰਸ਼ਨ ਦੀ ਗੱਲ ਸੋਮੇ ਤੇ ਭੂਰੀਏ ਦੀ ਗੱਲ ਕਸ਼ਮੀਰੇ ਕਰਾਚੋ ਦੀ ਗੱਲ ਮੰਨੇ ਦੀ ਗੱਲ ਤੇ ਜੋਡੀ ਦੀ ਗੱਲ ਮੇਰੇ ਲਈਓ ਇਹ ਵੀ ਸਮੇ ਸਮੇ ਦੇ ਨਾਲ ਆ ਪਿੰਡ ਦੇ ਚੋਟੀ ਦੇ 스타 ਹੋਇਆ ਜਿਹੜਾ ਦਾ ਧੰਨਵਾਦ ਗਰਾਊਂਡ ਵਿਹਲਾ ਕਰ ਦਿਓ ਸਟੇਜ ਵਾਲੇ ਪਾਸੇ ਕਾਚੋਂ ਦੀ ਟੀਮ ਹੈ ਆਹ ਕਹਿੰਦੇ ਕਬੈਨਾਂ ਦਾ ਜੇਤੂ ਤੁਹਾਡੇ ਸਾਹਮਣੇ ਮੰਨਾ ਬੱਲੋ ਦੀ ਧਰਤੀ ਦਾ ਪਹਿਲੀ ਕਬੱਡੀ ਪਾਉਣ ਦੇ ਲਈ ਅੱਕੇ ਵੱਜਦਾ ਹੋਇਆ ਪਰਲੇ ਪਾਸੇ ਗਿੰਨੀ ਵਰਗੇ ਖੜਿਆ ਓਏ ਇੱਕ ਪਾਸੇ ਲਵਲੀ ਤੇ ਨਾਲ ਮੇਰੇ ਵੀਰੋ ਓ ਟੱਬਿਆਣਾ ਸਵਰਨਿਆ ਛੇੜ ਕਹਾਣੀ ਲਓ ਸਾਹਮਣੇ ਦੇਖੋ ਕਮਲ ਟੱਬੇ ਵਾਲਾ ਓ ਪਹਿਲੀ ਦੇਰ ਪਹਿਲਾ ਟੌਪ ਦਾ ਯੱਫਾ ਲਾ ਕੇ ਆ ਟੌਪਰ ਯਾਫੀ ਸਰਾ ਕਰਾ ਗਿਆ ਐਂਦਰ ਧਰਤੀ ਮਨੋਂ ਮੱਥਾ ਟੇਕਦਾ ਹਰਮਨ ਬੁਲਟ ਬਾਬੇ ਪ੍ਰਸੇਮ ਪੰਡਾਲ ਦਾ ਪੋਤਾ ਬਾਬੇ ਬੁਲਟ ਇਹ ਖੀਰਾ ਵਾਲੀ ਐ ਬੁਲਟਾਂ ਦੇ ਪੰਜਾਬੀ ਵੀਰੋ ਆ ਐਸੇ ਕਿੰਦ ਦਾ ऐसे ਬੰਦਾ ਸੈਂਟੀ ਤੁਹਾਡੇ ਸਾਹਮਣੇ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਪਰਲੇ ਪਾਸੇ ਲੱਗਦੀ ਹੈ ਉਰਲੇ ਪਾਸੇ ਗਿੰਨੀ ਹੈ ਤੇ ਨਾਲ ਟੱਪੇ ਵਾਲਾ ਬੰਦੇ ਵੀਰੋ ਚਾਰ ਬੱਕਰ ਖੇਰਾਂ ਦੇ ਵਿੱਚੋਂ ਮੁਕਾਬਲਾ ਕਿੰਨਾ ਕਿਵੇਂ ਕਿਦਾਂ ਦਾ ਹੋਣਾ ਸਮਾਂ ਦੱਸੂਗਾ ਉਹ ਬੱਲੇ ਬੱਲੇ ਹੋ ਗਈ ਮਿੱਤਰੋ ਇੱਕ ਪਾਸੇ ਸੈਂਟੀ ਦੇ ਦੂਜੇ ਪਾਸੇ ਟੱਪੇ ਵਾਲਾ ਉਹ ਖੜਕਾ ਵਰਗਾ ਕਬੱਡੀ ਦਾ ਤੇ ਨੰਬਰ ਆ ਰੇਡਰ ਦੇ ਕਬਜ਼ੇ ਵਿੱਚ ਆ ਦੂਜੀ ਮੌrti ਮੇਰੇ ਵੀਰੋ ਮੋਟਾ ਵਾੰਦੂ ਦੇ ਬਾਹਰੇ ਹੋ ਜੋ ਜਿਹੜੇ ਵਾਂਦੂ ਆ ਬਾਹਰੇ ਹੋ ਜੋ ਭਾਈ ਬਣ ਕੇ ਬਾਹਰੇ ਜਿੰਨਾ ਦਾ ਕੋਈ ਕੰਮ ਨਹੀਂ ਆ ਬਹੁਤ ਵੱਡਾ ਮੈਚ ਆ ਭਾਈ ਭਾਈ ਆ ਨਾ ਕੰਮ ਕਰੋ ਹੋਰ ਦੂਜੀ ਹੈਲੋ ਆਨ ਹਿਆਰ ਕਰੋ ਆ ਬੈਕ ਦਾ ਮਾਰ ਦੋ ਪਰੇ ਲਾਲਕਰੇ ਬਾਜੀ ਇਹ ਮੈਕ ਦੂਸਰੇ ਬੰਦ ਕਰਦੇ ਸਾਰੇ ਪਿਆਰ ਨਾਲ ਉਹ ਲਾਲਕਰੇ ਨਾ ਮਾਰੋ ਬੇੰਤੀ ਹਜ਼ਾਰ ਮੈਚ ਪਿਆਰ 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 ਆਪੋ ਚੱਕ ਲਾ ਪੈਰੇ ਲਾਲਕਰੇ ਥੋੜੀ ਬਸ ਦੇ ਮੈਚ ਹਜ਼ਾਰ ਤੁਹਾਡੇ ਲਾਲਕਰੇ ਆ ਲੜਾਈ ਕਰਾਉਂਦੇ ਆ ਐਦਾਂ ਨਹੀਂ ਕਰਦਾ ਰੋਜ਼ ਅੱਜ ਪਹਿਲੀ ਵਾਰ ਆਪਾਂ ਥੋੜੋ ਮੈਚ ਖੇਡਣਾ ਹੈ ਸਾਡੀ ਹੈਲੋ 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 ਅਬੇ ਬੇਜੰਮ ਦੀ ਪਲੇਰਾਂ ਨੂੰ ਹੱਥ ਬੰਨ੍ਹ ਕੇ ਝੇੜੀਆਂ ਦੂਜਿਆਂ ਦਾ ਕਰਿਓ ਬੰਦ ਕਰ ਦਿਓ ਇੱਕ ਬੇਨਤੀ ਆ ਮੇਰੇ ਹੱਥ ਬੰਨ੍ਹ ਇੱਕ ਬੇਨਤੀ ਹੱਥ ਬੰਨ੍ਹ ਕੇ ਯਾਰ ਬਈ ਪਤਾ ਕੀ ਆ ਪਤਾ ਕੀ ਆ ਮੈਚ ਖੇਡਣਾ ਦਾ ਬਈ ਤੂੰ ਪਲੇਅਰ ਹੋ ਯਾਰ ਏ ਕੀ ਗੱਲ ਬਣੀ ਪਿਆਰ ਨਾਲ ਯਾਰ ਰੌਲਾ ਨਹੀਂ ਪਾਣਾ ਬੇਨਤੀ ਹੈ ਪਿਆਰ ਨਾਲ ਪਿਆਰ ਨਾਲ ਸੱਭੂ ਪਿਆਰ ਨਾਲ ਪਿਆਰ ਨਾਲ ਬੁੱਲਟ ਪਿਆਰ ਨਾਲ ਹੈਲੋ ਬਾਈ ਉਹ ਲਾਲਕਲੇ ਕਰ ਦੋ ਮਾਰ ਦੋ ਬਾਈ ਯਾਰ ਹੈ ਖੜਿਆਰੀ ਖਾਣਦੇ ਆਂ ਐ ਥੋੜੀ ਗੁੱcka ਮਾਰ ਦੋ ਜਨੇ ਯਾਰ ਆ ਗਰਾਊਂਡ ਦਾ ਮਹਿਕਮਤ ਕਰ ਦੋ ਜੀ ਕੋਈ ਗੱਲੇ ਨਹੀਂ ਜਿਹੜੇ ਬਾਹਰੋਂ ਮੈਂ ਕਹਿੰਦਾ ਬੰਦ ਕਰੋ ਯਾਰ ਖੜਿਆਰੀ ਗੇਟ ਬਾਸ ਮੈਚਮੈਂਟ ਕਰ ਕੋਸੋ ਪੰਜਰੂ ਵੀ ਤੁਸੀਂ ਠੀਕ ਹੈ ਜੀ ਪਤਾ ਗੁੱcka ਥੋੜੀ ਮਾਰ ਦੋ ਜਨੇ ਯਾਰ ਪਤਾ ਗੱਲ ਕੀ ਆ ਬਾਪੂ ਬਾਬੇ ਦਾ ਟੂਰਨਾਮੈਂਟ ਆ ਐ ਨਾ ਕਰੋ ਚਲੋ ਖੜੋ ਖਿਡਾਰੀ ਵੀਰੋ ਖੜੋ ਚਲੋ ਮਾਪਲਾ ਖੇਡੂ ਫਟੋ ਕਰ ਬੇਨਤੀ ਐ ਆ ਬੇਨਤੀ ਐ ਪਲੇਅਰਾਂ ਨੂੰ ਲੜੋ ਨਾ ਯਾਰ ਕਬੱਡੀ ਨੂੰ ਤੂੰ ਖਰਾਬ ਕਰਦੇ ਹੋ ਗਰਾਊਂਡ ਵੇਲਾ ਗਰਾਊਂਡ ਵੇਲਾ ਕਰ ਦਿਓ ਥੋੜਾ ਆਪਾਂ ਮੈਚ ਕਰਵਾਈਏ ਪਲੀ ਜਿਨ੍ਹਾਂ ਦਾ ਕੋਈ ਕੰਮ ਨਹੀਂ ਆ ਬਾਹਰ ਚਲੇ ਜਾਓ ਸਾਰੂ ਦਰਸ਼ਕੋ ਵਿੰਦਰભાઈ ਜਿੱਨਾਂ ਦਾ ਕੋਈ ਕੰਮ ਨਹੀਂ ਆ ਫਿਰ ਜਿਨਾਂ ਨੂੰ ਆਪਾਂ ਬਾਹਰ ਕਰ ਲਈਏ ਬੜੀ ਮਿਹਰਬਾਨੀ ਸਾਈਡ ਤੇ ਹੋ ਜੋ ਕੁਕੌਰੀ ਇਹ ਸਾਰੇ ਧਿਆਨ ਦੇਣਗੇ ਤਾਂ ਮੈਚ ਸ਼ੁਰੂ ਹੋ ਜਾ ਹੈਲੋ ਮਰਨਾ ਮਲ ਦਾ ਕਬੱਡੀ ਪਾਉਣ ਦੇ ਲਈ ਅੱਗੇ ਵੱਧਦਾ ਹੋਇਆ ਤੇ ਦੂਜੇ ਪਾਸੇ ਦੇਖਾਂਗੇ ਚਾਰ ਨੰਬਰ ਸ਼ੇਰਾਂ ਦੇ ਵਿੱਚੋਂ ਮੁਕਾਬਲਾ ਉਹ ਕਿੰਨਾ ਕਮਕਦਨ ਹੋਣਾ ਇੱਕ ਪਾਸੇ ਲੱਭਦੀ ਹੈ ਮਹਿਮਦ ਕੁਰਜਾ ਕਰਦਾ ਹੋਇਆ ਟਰਾਈ ਉਹ ਫੁੱਟ ਦੀ ਕਬੱਡੀ ਉਹ ਸਵਰਨਿਆ ਸ਼ੇਰ ਕਹਾਣੀ ਚਾਤ ਰੇਡ ਤੀਜੀ ਲੜੀ ਵੰਦਾ ਹੈ ਉਹਦੇ ਹਿਸਾਬ ਨਾਲ ਰੇਡ ਪੌੜੀਆ ਬੋਲ ਦੇਖੀ ਕਿਤੇ ਨੰਬਰ ਖਰਾਬ ਹੋ ਜੇ ਨੋ ਜੰਨਾ ਆ ਪਿੰਡਾ ਸੱਗਣਬਾਲ ਦੀ ਧਰਤੀ ਦਾ ਮੇਰੇ ਮਿੱਤਰੋ ਰੇਡ ਪੌਣ ਲਈ ਖੇਡਦਾਰ ਤਿਆਰ ਬਹਦਾ ਹੋਇਆ ਔਰ ਚਾਰ ਜਫੀਤੋ ਇੱਕ ਬਾਈ ਲਾਂਡ ਵੀਰਪੁਰਿਆ ਹਾਈਲੈਂਡ ਪਟਾਲਾ ਤੇ ਸੋਪਾ ਪਾਟੋ ਬਾਈ ਲਾਂਡ ਕਿੱਧਰ ਢੱਲੋ ਹਮੇਸ਼ੀ ਹਰਦਾ ਉਹਨਾਂ ਵੱਲੋਂ ਆਓ ਮਾਕਮਲਾ ਸਰਤ ਬੱਲੇ ਬੱਲੇ ਹੋ ਗਈ ਮਿੱਤਰੋ ਇੱਕ ਪਾਸੇ ਪਿੰਟਾ ਤੇ ਦੂਜੇ ਪਾਸੇ ਉਹ ਵੀਰਪੁਰੀਆ ਹਰਖਾ ਦਾ ਕਬੱਡੀ ਦਾ ਅੱਜ ਬੋਲ ਤੇ ਟੱਕੇ ਜਾਵਣ ਹੋ ਗਏ ਸਵਰਦੇਆ ਖੇਡ ਕਹਾਣੀ ਗਾਹ ਸੱਜਣ ਵਾਲਿਆ ਪਿੰਡਾ ਫੜ ਲਿਆ ਤੇਰੇ ਵਿੱਚੋਂ ਇੱਕ ਬੱਲੇ ਆ ਪਿੰਡਾ ਫੜ ਲਿਆ ਆ ਸੰਤੀਆ ਕਰਾਚੋ ਪਿੰਡ ਵਾਲਾ ਐਸੇ ਪਿੰਡਾ ऐसे इलाके ਦਾ ਉਹ ਕਹੇ ਨਿਊਜ਼ੀਲੈਂਡ ਤੱਕ ਧੁੰਮਾ ਆ ਗੱਬਰੂ ਦੀ ਬਲੇ ਮਿੱਤਰੋ ਇਹ ਐਸਟੀ 37 ਸਰਦਾਰ ਮੇਹਰ ਸਿੰਘ ਦਾ ਪੁੱਤ ਕਬੱਡੀ ਪੌਂਕੋਲੀ ਵਧਿਆ ਹੋਇਆ ਹੈ ਸੋਮੇ ਵੱਲੋਂ 500 ਰੁਪਏ ਆਇਕਮ ਨੂੰ ਭਰਾ ਦਿਓ ਜੀ ਉਹ ਦੂਜੇ ਪਾਸੇ ਸੰਤੀ ਕਰਾਚੋ ਵਾਲਾ ਸੋਮੇ ਦਾ ਪਲੀਟਾ ਨੰਬਰ ਆਪਣੀ ਟੀਮ ਦਾ ਜੋੜਦਾ ਹੋਇਆ ਆ ਚੱਲਿਆ ਮੋਟੇ ਦੇ ਵਿਰੋਧ ਕਬੱਡੀ ਪਾਉਣ ਦੇ ਲਈ ਇੱਕ ਪਾਸੇ ਮੀਰਪੁਰਿਆ ਪਰ ਦੂਜੇ ਪਾਸੇ ਜੱਗੂ ਉਹ ਬੱਲੇ ਬੱਲੇ ਹੋ ਗਈ ਮਿੱਤਰੋ ਆ ਇੱਕ ਵਾਰ ਮੀਰਪੁਰਿਆ ਇੱਕ ਪਾਸੇ ਬੁਲਟ ਨੰਬਰ ਆਪਣੀ ਟੀਮ ਦਾ ਜੋੜਦਾ ਹੋਇਆ ਆ ਆ ਆ ਕਮਾਲ ਹੋ ਗਈ ਆ ਆ ਕਮਾਲ ਸਿਰਾਂ ਹੋ ਗਿਆ ਸਿਰਾਂ ਹੋ ਗਿਆ ਕਿੱਕੋ ਮੜਾ ਕਮਾਉਣ ਨੂੰ ਤਾਂ ਥਾਰ ਰੱਖੀ ਐ ਬੁਲਟ ਤੇ ਰੱਖਿਆ ਨੰਬਰ ਲੈਉਣ ਨੂੰ ਬਾਬਾ ਹਰਜੰਦਰ ਪ੍ਰਕਾਸ਼ ਦੀ ਸੁਪਾ ਸਾਹਿਬ ਗਰਾਉਂਡ ਤੇ ਖੁਦ ਆਇਆ ਧੰਨਵਾਦ ਹੈ ਲੋ ਸਾਹਮਣੇ ਮੰਨਾ ਬੱਲਰੋਂ ਦੀ ਧਰਤੀ ਆ ਮੇਰੇ ਮਿੱਤਰੋ ਵੱਡਾ ਮਲ ਖੇਡ ਕਬੱਡੀ ਦਾ ਨੰਬਰ ਦਾ ਸ਼ਾਨਦਰਵਾਦ ਆਪਣੀ ਟੀਮ ਦੇ ਵਾਸਤੇ ਕਰਦਾ ਹੋਇਆ ਔਰ ਅਗਲੀ ਰੇਡ ਬਾਤੇ ਦਰਸੇਵ ਸਿੰਘ ਪੰਡਾਲ ਦਾ ਪੋਤਾ ਫੇਰ ਆ ਗਿਆ ਇੱਕ ਪਾਸੇ ਚੱਜੂ ਹਾਕ ਮਾਲਿਆ ਤੇ ਦੂਜੇ ਪਾਸੇ ਇੱਕ ਮੀਰਪਰੀਆ ਤੇ ਨੌ ਤਰਨ ਵਰਗੇ ਚਾਰ ਬੁੱਤੋ ਸ਼ੇਰਾਂ ਦੇ ਵਿਚੋ ਆ ਇੱਕ ਪਾਸੇ ਮੀਰਪਰੀਆ ਇੱਕ ਵਾਰ ਤੇ ਦੂਜੇ ਪਾਸੇ ਕੋਲਟ ਉਹ ਖੜੋ ਗੁੱਤੋ ਬੁੱਤੋ ਗੁੱਤੋ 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 ਆ ਆ ਫੇਰ ਆਖੇ ਅੱਜ ਤੇਰੀ ਕਿਆ ਦੇਖਿਆ ਅੱਜ ਪਹਿਲੀ ਵਾਰੀ ਆਇਆ ਹਰਖਾ ਦੇਖਿਆ ਓ ਸੰਧੂਆ ਛੇੜ ਕਹਾਣੀ ਐ ਕਿਆ ਬੋਲਤੇ ਤਾਂ ਨਹੀਂ ਕਿਹਦਾ ਭਾਜੀ ਮੈਂ ਤੇ ਕਈ ਕੁਝ ਨਹੀਂ ਮੈਂ ਤੇ ਭਾਜੀ ਕਈ ਕੁਝ ਨਹੀਂ ਲੋ ਸਾਹਮਣੇ ਰੇਡ ਇਸ ਨੂੰ 37 ਆਕਰਾਚੋਂ ਬੜਾ ਖੇਡ ਮੈਦਾਨ ਚ ਪਾਰਿਆ ਕਮਲ ਟਿੱਬੇ ਵਾਲਾ ਔਰ ਦੂਸਰੇ ਬਨੇ ਆ ਜਿੰਨੀ ਮਹਮਦਬਾਲ ਦੀ ਧਰਤੀ ਦਾ ਮੇਰੇ ਮਿੱਤਰੋ ਨਾਲ ਟੱਕੜਾ ਯਖਾ ਐਨ ਸਿਰਾਂ ਲਾ ਗਿਆ ਇਹ ਜਿੰਨੀ ਆ ਮਹਮਦਵਾਲੀਆ ਮੇਰੇ ਮਿੱਤਰੋ ਸਾਹਮਣੇ ਕਿੰਨੀ ਮਿਹਨਤ ਵਾਲੀਆ ਪਾਰੀ ਬਲੇ ਦੀ ਮੰਗ ਹੋਈ ਆ ਆ ਨੰਬਰ ਜਿਹੜਾ ਰੀਪਲੇ ਚਲੋ ਇਹ ਨੰਬਰ ਆ ਕਬੱਡੀ ਕੰਦਾ ਸੱਜਣ ਵਾਲੀਆ ਕਬੱਡੀ ਪਾਉਣ ਦੇ ਲਈ ਅੱਗੇ ਵੱਧਦਾ ਹੋਇਆ ਹੱਥ ਵਾਲਿਆ ਪਿੰਗਰ ਕੋਟਾ ਵੇਖਦਾ ਮੁੰਡਿਆਲਾ ਕਰਨ ਵਰਗੇ ਲੱਗੇ ਹੋਇਆ ਉਹ ਇੱਕ ਵਰਗੇ ਲੱਗੇ ਹੋਇਆ ਪਰ ਕਿਹਨੂੰ ਚੌਥਾ ਮੁਕਾਬਲਾ ਕਿਦਾਂ ਨਾ ਕਿਵੇਂ ਕਿੱਦਾਂ ਦਾ ਹੋਣਾ ਸਾਡੇ ਅੱਖੇ ਲਓ ਜੱਗੂ ਆ ਦੂਸਰੇ ਪਿੰਡਾ ਸੱਜਣ ਵਾਲਿਆ ਕਿ ਟਿੱਬਿਆਂ ਦਾ ਪੁੱਤ ਕਹਿਰ ਕਰੀ ਜਾਂਦਾ ਏ ਉਹ ਦੁਨੀਆ ਇਸ਼ਾਰੇ ਨਾਲ ਕੋਲ ਕਰਦੀ ਕਿ ਮਿੱਤਰਾਂ ਦੇ ਕਾਪੁੱਤੇ ਉਹੀ ਹੋਣੀਆਂ ਉਹ ਜਿਹੜੀ ਗੱਲ ਬਾਤ ਦੀ ਤੂੰ ਗੱਲ ਕਰਦੀ ਇਹ ਆ ਟਿੱਬਿਆਂ ਦਾ ਪੁੱਤ ਹੱਕ ਬੜੀਆ ਜੱਗੂ ਔਰ ਦੂਸਰੇ ਬੰਦੇ ਮੰਡਾ ਬਾਲਾ ਦੀ ਧਰਤੀ ਦਾ ਫੇਰ ਕਬੱਡੀ ਪਾ ਰਿਹਾ ਸੰਧੂਆ ਸਾਹਮਣੇ ਬੰਦਾ ਬਾਲਾ ਦੀ ਧਰਤੀ ਦਾ ਕਬੱਡੀ ਪਾਉਣ ਦੇ ਲਈ ਅੱਗੇ ਵੱਧਦਾ ਹੋਇਆ ਚਾਰਾਂ ਦੇ ਵਿੱਚੋਂ ਮੁਕਾਬਲਾ ਟਿੱਬਿਆਂ ਦੇ ਨਾਲ ਹੋਣਾ ਆ ਬੜਾ ਰੌਲਾ ਲੱਗ ਰਿਹਾ ਇੱਕ ਪਾਸੇ ਮੰਡਾ ਏ ਮੇਰੇ ਵੀਰੋ ਬੁੱਲਟ ਫੇਰ ਆ ਗਿਆ

ਆਹ ਕਿਦੇ ਕਿਰਪਾ ਮਹਾਰਾਜ ਜੀ ਆਹ ਮਹਾਨ ਤਪस्वी ਸੰਤ ਬਾਬਾ ਫਕੀਰਿਆਦਾਲ ਜੀ ਦੀ ਐਨ ਕਿਰਪਾ ਨਾਲ ਸਾਹਮਣੇ ਪਈ ਹੋਈ ਰੇਡ ਚਾਰ ਜਾਫੀ ਤਿਆਰ ਆਹ ਘਾਟੋ ਵਾਲਾ ਸੰਤੀ ਔਰ ਦੂਸਰੇ ਬੰਦੇ ਕਮਲ ਟਿੱਬੇ ਵਾਲਾ ਦੇਖੋ ਇਹ ਇੱਥੇ ਰੱਖੋ ਇਹ ਇੱਥੇ ਆ ਓਏ ਇੱਥੇ ਰੱਖੋ ਬੱਲੇ ਬਰਖ ਹੋ ਗਈ ਮਿੱਤੋ ਇੱਕ ਪਾਸੇ ਸੰਤੀਆ ਤੇ ਦੂਜੇ ਪਾਸੇ ਟੱਪਿਆਲਾ ਕਮਲ ਹੱfte ਦੂਰ ਸਮਾਪਿਤਦਾ ਹੋਇਆ ਉਹ ਮੁਕਾਬਲਾ ਉਹ ਮੁਕਾਬਲਾ ਆ ਇਹ ਆ ਇਹ ਆ ਇੱਥੇ ਰੱਖੋ ਛੇੜ ਕਹਾਣੀ ਸਵਾਨਿਆ ਓਏ ਆ ਆ ਕਰਾਚੋ ਦੇ ਮੇਲੇ ਦਾ ਸਵਾਦ ਦੁਨੀਆ ਦਾ ਚਿੱਤ ਖੁਸ਼ ਹੋ ਗਿਆ ਆਪਾਂ ਨੇ ਕਬੱਡੀ ਦੇਖ ਲਈ ਐ ਪਿਆਰ ਨਾਲ ਦੇਖ ਲਈ ਜੱਫੇ ਲੱਗਦੇ ਐ ਰੇਟਾ ਪੈਂਦੀ ਐ ਦੇਖੋ ਬੁਲਟ ਸਮੇਂ ਫੇਰ ਹਰਮਨ ਬੁਲਟ ਛੀਆ ਮਾਲ ਦੀ ਧਰਤੀ ਦਾ ਇੱਥੇ ਇੱਥੇ ਭਾਈ ਵਾਹ ਇੱਥੇ ਇਹ ਆ ਇਹ ਆ ਇਹ ਆ ਓਏ ਬਾਹ ਓਏ ਗੱਬਰੂਆ ਇੱਕ ਵਾਰ ਸੇ ਬੰਨਾ ਬੱਲ ਮੋਨਾ ਸੁਨਿਆ ਖੇਡ ਕਹਾਣੀ ਬੱਲਾ ਵਾਲਾ ਮੰਨਾ ਦੇ ਵੀ ਇਸ ਸਮੇਂ ਰੇਡ ਪਾਉਂਦਰੀ ਖੇਡ ਮੈਦਾਨ 'ਚ 蒂ਪੇ ਦਾ ਵੀਰ ਵੱਧਿਆ ਹੋਇਆ ਚਾਰ ਲਾਖੀਆਂ ਤੋਂ ਫਿਰ ਦੇਖਾਂਗੇ ਆ ਟਿੱਪੇ ਵਾਲਾ ਕਮਲ ਔਰ ਦੂਸਰਾ ਸਰੀ ਇਸ ਸਮੇਂ ਗਿੰਨੀ ਤੇ ਨੰਬਰ ਇਸ ਸਮੇਂ ਮੰਨਾ ਬੱਲਾਂ ਵਾਲਾ ਆਪਣੀ ਟੀਮ ਦੇ ਬਾਅਦ ਤੇ ਜੋੜਦਾ ਹੋਇਆ ਔਰ ਅਗਲੀ ਰੇਡ ਪਹੁੰਚ ਰਹੀ ਪਿੰਡਾ ਸੱਜੜ ਵਾਲੀਆ ਸੰਧੂਆ ਕਹਿ ਟਿੱਪਿਆਂ ਦੇ ਪੁੱਤਲੂ ਸੱਜਣਵਾਲੀਆ ਕਬੱਡੀ ਪੌਣ ਦੇ ਲਈ ਅੱਗੇ ਪਰ ਵੱਧਾ ਹੋਇਆ ਜੱਗੂਆ ਸ਼ੇਰ ਉਹ ਮੁੰਡੇ ਨੂੰ ਇੱਕ ਪਾਸੇ ਕਲਾ ਮੀਰਪੁਰੀਆ ਤੇ ਦੂਜੇ ਪਾਸੇ ਪਿੰਡਾ ਸੱਜਣਵਾਲੀਆ ਉਹ ਖੜਕਾ ਦੜਕਾ ਉਹ ਬੱਲੇ ਬੱਲੇ ਹੋ ਗਈ ਮਿੱਤਰੋ ਉਹ ਜੱਫਾ ਉੱਤਰ ਤੇ ਜੱਫਾ ਇੱਧਰ ਜੱਫਾ ਉੱਤਰ ਤੇ ਜੱਫਾ ਇੱਧਰ ਉਹ ਨਜ਼ਾਰਾ ਜਾਂਦਾ ਦਰਸ਼ਕ ਬੱਜੀਦਾ ਮੰਨੇ ਦੀ ਰੇੜ ਤੇ ਆਂਦਰਾ ਇੰਦਰ ਸੰਗਤ ਕਰਾ ਚੋਰੀ ਨਵੀਂ ਖੁਸ਼ ਹੋਇਆ ਇੱਕ ਦਾ ਫੇਰ ਰਸਾ ਗਿਆ ਹਾਂ ਚਿੱਟ ਖੁਸ਼ ਹੋ ਗਿਆ ਸੰਧੂਆ ਬਦਿਆ ਨਾ ਫੁੱਟ ਨੇ ਕਾੜੇ ਕਰਤੇ ਸਾਰੇ ਸਾਹਮਣੇ ਬੁਲਟ ਕਬੱਡੀ ਪਾਉਣ ਦੇ ਲਈ ਫੇਰ ਅੱਗੇ ਵੱਲ ਵੱਧਦਾ ਹੋਇਆ ਹਾਕਮ ਮੜਕਾ ਇੱਕ ਪਾਸੇ ਬੁਲਟ ਉਹ ਦੂਜੇ ਪਾਸੇ ਜੱਗੂ ਇੱਕ ਪਾਸੇ ਪੱਜੂ ਇਹ ਆ ਇਹ ਆ ਇਹ ਆ ਇਹ ਆ ਇਹ ਇੱਥੇ ਰੱਖ ਓਏ ਇੱਥੇ ਰੱਖ ਓਏ ਖੇਡ ਕਹਾਣੀ ਸਵਰਨਿਆ ਆਹ ਨੋਟਾਂ ਦੀ ਫਰਖਾ ਐਦਾਂ ਨਾ ਕਰੋ ਪਿਆਰ ਨਾਲ ਫੜਾਦਿਆ ਕਰੋ ਭਰਾ ਬਣ ਕੇ ਮਾਇਆ ਇਹ ਸਭੇ ਦਾ ਹੀ ਚੱਕਰ ਹੈ ਸਭੇ ਦਾ ਹੀ ਚੱਕਰ ਹੈ ਇਹਦਾ ਸਤਕਾਰ ਇਹਦੀ ਕਦਰ ਇਹਦੀ ਇੱਜ਼ਤ ਕਰੀਏ ਆਪਾਂ ਫੜਾਦਿਆ ਕਰੀਏ ਬੜੀ ਮਿਹਰਬਾਨੀ ਲਓ ਮੈਚ ਪੂਰਾ ਟੌਪ ਦਾ ਦੂਜਾ ਸੈਮੀਫਾਈਨਲ ਮੈਚ ਘਾਤੋ ਦੇ ਕੱਪ ਦਾ ਬਾਬਾ ਜੀ ਖੁਦ ਖੜਿਆ ਰੱਜੇ ਦਾ ਕੌਰੀ ਦਾ ਉਹ ਤਾਰੂ ਦਾ ਸਾਰੇ ਟਿਕੂ ਤੋਂ ਆਉਣਾ ਬਹੁਤ ਧੰਨਵਾਦ ਕਰਤ ਕੈਨੇਡਾ ਤੇ ਗਗਨ ਦਾ ਧੰਨਵਾਦ 37 ਕਰਾਚੋ ਵਾਲਾ ਕਬੱਡੀ ਪਾਉਣ ਦੇ ਲਈ ਫੇਰ ਜੇ ਮਰਵਾਤਾ ਹੋਇਆ ਉਹ ਵੇਖਾਂਗੇ ਡੱਬੇ ਵਾਲਾ ਇੱਕ ਪਾਸੇ ਆ ਉਹ ਬੱਲੇ ਬੱਲੇ ਹੋ ਗਈ ਮਿੱਤਰੋ ਪਰ ਨੰਬਰ 37 ਦਾ ਕਰਾਚੋ ਵਾਲੇ ਦਾ ਹਾਂਜੀ

ਅੱਗੇ ਵੱਲ ਵਧਦਾ ਹੋਇਆ ਤੇ ਦੂਜੇ ਪਾਸੇ ਚਾਰ ਬੁਖਰੇ ਖੇਤ ਦੇ ਵਿੱਚੋਂ ਇੱਕ ਪਾਸੇ ਗੰਮੀਰਪੁਰਿਆ ਤੇ ਦੂਜੇ ਪਾਸੇ ਧੁਖ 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 ਇਹ ਆ ਇਹ ਆ ਇੰਨਾ ਹਰਖਿਆ ਪਹਿਲੀ ਵਾਰ ਵੇਖਿਆ ਓ ਸੰਧੂਆ ਇੰਨਾ ਹਰਖਿਆ ਪਹਿਲੀ ਵਾਰ ਵੇਖਿਆ ਅੱਜ ਘਰਾ ਤੋਂ ਜੱਜ ਸੰਗਰੂਰ ਤੇ ਹਰਖਿਆ ਵੇਖਿਆ ਲਓ ਸਾਹਮਣੇ ਦੇਖੋ ਆ ਕੰਬਾਈਨਾਂ ਦਾ ਯੇਤੂ ਮੰਨਾ ਪੱਲਾ ਵਾਲਾ ਮੰਨਾ ਬਰੀਕਾ ਵਾਲਾ ਆਹ ਮੰਨਾ ਕੈਲੀਫੋਰਨੀਆ ਵਾਲਾ ਆਹ ਭੱਜਿਆ ਆਉਂਦਾ ਹੈ ਭੱਜਿਆ ਆਉਂਦਾ ਸਾਹਮਣੇ ਰੇਡ ਤੇ ਛੋਤੇ ਜੋਤੇ ਨੂੰ ਭੇਜਦਾ ਛੋਟਾ ਜੋਤਾ ਇਹ ਮੁੰਡਾ ਲਮਾ ਪੈਰ ਕੀਤਾ ਹੋ ਮੇਰੇ ਵੀਰੋ ਇੱਕ ਪਾਸੇ ਛੋਟਾ ਜੋਤਾ ਤੇ ਦੂਜੇ ਪਾਸੇ ਬੱਲੇ ਬੱਲੇ ਹੋ ਗਏ ਮਿੱਤਰੋ ਹਾਕ ਮਾਰ ਕੇ ਜੱਗੂ ਨੇ ਬਾਦਰੋ ਪਾਰ ਕਰਕੇ ਨੰਬਰ ਆਪਣੀ ਟੀਮ ਲਈ ਜੋੜ ਦਿੰਦਾ ਹਾਂ ਜੀ ਸੂਬਾ ਸੂਬਾ ਫਰੂਟ ਹਾਊਸ ਵੱਲੋਂ ਸੈਂਟੀ ਨੂੰ 500 ਅਭਿਆਫੜਦਾ ਨਾ ਹਾਂਜੀ ਨੰਬਰ ਜਾਫੀਆਂ ਦਾ ਨੰਬਰ ਕਰਾਚੋਂ ਦਾ ਅਗਲੀ ਰੇਡ 37 ਪੌਂਡ ਦੇ ਲਈ ਫੇਰ ਪਤਾ ਪਿੱਛੇ ਹੋ ਜਾ ਬਈ ਸਾਰੇ ਸਾਰੇ ਪਿੱਛੇ ਹੋ ਜਾ ਬੰਲੀ ਫੌਜੀ ਸਾਡਾ ਪ੍ਰਾਜ ਪੂਰਾ ਜੋਰ ਮਾਰ ਰਿਹਾ ਸੋਪਾ ਕਰਾਚੋਂ ਦਾ ਸਾਹਮਣੇ ਤੱਕਾਂਗੇ ਤੇ ਉਹ ਬੱਲੇ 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 ਆਹ 37 ਹੈ ਪਰ ਦੂਜੇ ਪਾਸੇ ਲੱਭ ਲਿਆ ਉਹ ਡੁਗ ਡੁਗ ਫੇਰ ਆ ਗਿਆ ਹਾ ਕੰਬਾਲੀਏ ਟਕ ਟਕ ਫੇਰ ਆ ਗਿਆ ਇੱਕ ਵੀਰਪੁਰੀਏ ਉਹ ਟਕ ਟਕ ਫੇਰ ਆ ਗਿਆ ਸਾਹਮਣੇ ਬੁਲਟ ਕਬੱਡੀ ਪਾਉਣ ਦੇ ਲਈ ਅੱਗੇ ਵੱਧਦਾ ਹੋਇਆ ਆ ਤੇ ਆ ਤੇ ਆ ਤੇ ਇੱਥੇ ਏ ਕਾਵਾਹਤਾ ਓਏ ਕਾਵਾਹਤਾ ਹੋ ਗਿਆ ਹਾਂ ਇੱਕ ਰਾਚੂ ਦਾ ਮੇਲਾ ਬਾਬਾ ਫਕੀਰੀਆ ਦਾ ਜਿਹੜਾ ਮੇਲਾ ਚੱਲਦਾ ਹੈ ਬਾਬਾ ਹਰਜਿੰਦਰ ਪ੍ਰਕਾਸ਼ ਜੀ ਖੜੇ ਹੈ ਆ ਮੰਦਾ ਬੱਲਣਾ ਵਾਲਾ ਉਹ ਗਾਬੀਆ ਇਸਵੇਂ ਤਰੀਕਾਂ ਤੋਂ ਆਇਆ ਹੋਇਆ ਹੈ ਰੇਡ ਪਈ ہوئی ਹੈ ਘਾਟੋਂ ਦੀ ਧਰਤੀ ਚਾਰ ਜਫੀ ਤਿਆਰ ਦੇਖੋ ਕੀ ਇਸ਼ਾਰਾ ਕੀ ਇਸ਼ਾਰਾ ਨੰਬਰ ਰੇਟਰ ਦਾ ਨੰਬਰ ਰੇਟਰ ਦਾ ਨੰਬਰ ਰੇਟਰ ਦਾ 22 ਤਰੀਕ ਪੰਨਵਾ ਦੀ ਧਰਤੀ ਕੋਈ ਜੀਤ ਸਰਪੰਚ ਦਲਜੀਤ ਕੁਮਾਨ ਉਹਨਾਂ ਵੱਲੋਂ ਸੱਦੇ ਨੇ ਅਸੀਂ ਖੰਡਾ ਖੜਕੂ ਤੇ 22 ਤਰੀਕ ਕਲੌਦੀ ਵੀ ਪੁੱਜਾਂਗੇ ਕਲੌਦੀ ਵੀ ਅਸੀਂ ਖੰਡਾ ਖੜਕੂ ਪੰਨਵਾ ਚਾਰ ਟੀਮਾਂ ਖੇਡਣਗੀਆਂ ਮਾਝਾ ਮਾਲਵਾ ਦੁਆਬਾ ਤੇ ਹਰਿਆਣਾ ਤੇ ਫੇਰ ਫਿਰ ਵੀਰੋ ਪੰਨਵਾ ਮੇਰੇ ਤੋਂ ਬਾਅਦ ਕਲੌਦੀ ਦੀ ਧਰਤੀ ਦੇ ਹਾਜ਼ਰੀ ਲਵਾਵਾਂਗੇ ਦੋਨੋਂ ਕੱਪ ਵੱਡੇ ਆਓ ਸਵਰਨਿਆ ਦੋਨੋਂ ਕੱਪ ਵੱਡੇ ਆ ਉਧਰ ਕਮਾਣਾ ਵਾਲਾ ਅਮਰੀਕਾ ਵੱਡੀ ਮੁਬਾਰਕਬਾਦ ਹੈ ਘੜਾਮਾਂ ਦੀ ਧਰਤੀ ਹੈ ਜਿਲ੍ਹਾ ਪਟਿਆਲਾ ਬਸਾਖੀ ਦੇ ਮੇਲੇ ਤੇ ਵੱਡਾ ਕੱਪ ਹੁੰਦਾ ਉਸ ਮੇਲੇ ਤੇ ਜਿੰਦਰਬਰ ਕਸਪੇਲ ਵੱਲੋਂ ਭਰਾ ਨੂੰ ਸੋਨੇ ਦਾ ਕੰਠਾ ਪਾਇਆ ਜਾਣਾ ਹੈ ਕਮਾਣਾ ਵਾਲਿਆ ਮੁਬਾਰਕਬਾਦ ਹੈ ਨਾਲ ਪ੍ਰੋਫੈਸਰ ਸਾਡਾ ਸੇਵਕ ਸ਼ੇਰਗੜ ਇੰਟਰਨੈਸ਼ਨਲ ਬਲਾਰੇ ਦਾ ਸਾਰੇ ਦਾ ਸਾਡੇ ਵੱਲੋਂ ਸਤਿਕਾਰ ਬਹੁਤ-ਬਹੁਤ ਧੰਨਵਾਦ ਮਾਂ ਬੋਲੀ ਪੰਜਾਬੀ ਦਾ ਮਾਣਨੇ ਬਲਾਰੇ ਫਾਈਨਲ ਦੀ ਗੱਲ ਕਰਨਗੇ ਉਹ ਤਿਆਰ ਰਹਿਣਗੇ ਫਾਈਨਲ ਦੇ ਲਈ ਆ ਵੀ ਗੱਭਰੂ ਮੈਚ ਸ਼ੁਰੂ ਕਰੀਏ ਆ ਰੌਲਾ ਨਹੀਂ ਪਾਉਣਾ ਆ ਜੋ ਆਪਾਂ ਹੋਟ ਲੈ ਸਕਦੇ ਤਾਂ ਡਿਸੀਜਨ ਪਹਿਲਾਂ ਵੀ ਦਿੱਤਾ ਹੈ ਹੁਣ ਵੀ ਆ ਜਾਣਾ ਲਓ ਰੇਡ ਸਾਹਮਣੇ ਜਾ ਜੋ ਬੁਲਟ ਕਹਿੰਦਾ ਸਾਹਮਣੇ ਜਾ ਜੋ ਇੱਕਮ ਜੱਗੂ ਕੋਈ ਗੱਲੀ ਪਿਆਰ ਖੇਡ ਕਬੱਡੀ ਐ ਰੋਜ਼ ਦਾ ਕੰਮ ਐ ਕਰਨ ਦਾ ਕੰਮ ਨਹੀਂ ਐ ਉਹ ਬੁਲਟ ਨੇ ਸਾਹਮਣੇ ਬੁਲਟ ਦੇ ਲਈ ਉਹ ਬੁਲਟ ਨੇ ਫੇਰ ਕਬੱਡੀ ਪਾਤੀ ਸਾਹਮਣੇ ਤੱਕਾਂਗੇ ਪਾਸੇ ਗੰਪੀਰਪੁਰਿਆ ਤੇ ਦੂਜੇ ਪਾਸੇ ਬੁਲਟ ਉਹ ਟੱਕ ਟੱਕ ਹੋ ਗਈ ਮਿੱਤਰੋ ਨੰਬਰੜਾ ਬੁਲਟ ਆਪਣੀ ਟੀਮ ਲਈ ਜੋੜ ਗਿਆ ਚੱਲ ਏ ਗੱਬਰਪਾ ਵਾਹ ਨੰਬਰ ਆ ਰੇਟਰ ਦਾ ਸੁਣੋ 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 ਹਰੀਪਲੇ ਰਹਿੰਦਾ ਇੱਕ ਰੀਪਲੇ ਰਹਿੰਦਾ ਜੀ ਉਹਦਾ ਡਿਸੀਜਨ ਅਜੇ ਆਉਣਾ ਉਹ ਕੋਈ ਨਾ ਇਧਰ ਇੱਕ ਤਾਂ ਆ ਗਿਆ ਦੂਜਾ ਰਹਿੰਦਾ ਹੈ ਲਵਲੀ ਇੱਕ ਰੀਪਲੇ ਦਾ ਡਿਸੀਜਨ ਅਜੇ ਰਹਿੰਦਾ ਹੈ ਗਾਲੀ ਕੋਈ ਗਾਲੀ ਅਰੇ ਦਾਲ ਟਿਕੜਾ ਜਾਣ ਲੱਗਿਆ ਕਿਤੇ ਕੋਈ ਗਾਲੀ ਸਬਰ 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 ਤੇ ਸੈਂਸਰ ਤੇ ਸੈਂਸਰ ਜ਼ਰੂਰੀ ਹੈ ਆਰਾਮ ਨਾਲ ਕੋਈ ਗਾਲੀ ਦਸੀ ਜਨ ਦਾ ਜਿਹੜੇ ਨੰਬਰ ਆ ਗਏ ਤਾਂ ਆ ਗਏ ਕਾਪੀ ਦੇ ਦੋ ਲਿਖੇਗੇ ਉਹ ਲਿਖੇਗੇ ਜਿਹੜੇ ਤੁਸੀਂ ਲੈ ਲੇ ਉਹ ਤੁਹਾਡੀ ਨਹੀਂ ਤੇ ਉਹਨਾਂ ਦੇ ਲੈ ਲੇ ਉਹ ਉਹਨਾਂ ਦੀ ਹੈ ਇਹ ਹੋਲਡ ਵਾਲਾ ਨੰਬਰ ਦੱਸੋ ਜੀ ਤੇ ਨੋਟ ਕਰੋ ਹੋਣ ਤੋਂ ਬਿਨਾ ਨੰਬਰ ਜਿਹੜੇ 14 ਨੰਬਰ ਕ੍ਰਾਸ ਹੋਉਂਦੇ ਆ ਸਾਡੇ 14 ਨੰਬਰ ਜਿਹੜੇ ਮਹਿਮਬਾਲ ਦੇ ਆ ਸਾਡੇ 14 ਮਹਿਮਬਾਲ ਦੇ ਤੇ 14 ਕ੍ਰਾਸ ਹੋਦੇ ਮਹਿਮਬਾਲ ਹੁਣ ਬੱਜਦੀ ਕਬੱਡੀ ਦੀਆਂ ਟੀਮਾਂ ਆ ਜਾਣ ਇੱਕ ਲੋਡ ਕਰੋ 18 ਮਾਰਚ ਜ਼ਿਲ੍ਹੇ ਮੋਗੇ ਦੀ ਧਰਤੀਆ ਪਿੰਡ ਰਾਮਾ ਮੇਰੇ ਵੀਰੋ ਬਹੁਤ ਵੱਡਾ ਕਬੱਡੀ ਕੈਂਪ ਹੋਣ ਜਾ ਰਿਹਾ ਚਰਨਹਰ ਸਿੰਘ ਜੈਲਾ ਸਰਪੰਚ ਨਾਲ ਸਤਵੀਰ ਮਲਡੂਰਾ ਆਸਟ੍ਰੇਲੀਆ ਨਾਲ ਦੀਪ ਟੱਲੇ ਵਾਲੀ ਹੈ ਮਨਦੀਪ ਕਲਵੰਤ ਸੁਨੜੂ ਅਮਰੀਕਾ ਵਾਲੇ ਹੈ ਪਹਿਲਾ ਨਾਮ 2.5 ਲੱਖ ਦੂਜਾ ਨਾਮ 2 ਲੱਖ ਹੋਵੇਗਾ ਵਸਤਾ ਨੂੰ ਜਾਮੇ ਦੇ ਇਹ 15 ਮੋਟਰਸਾਈਕਲ ਦਿੱਤੇ ਜਾਣੇ ਮੇਰੇ ਵੀਰੋ ਨੋਟ ਕਰਿਓ ਵੈਸਟਾ ਲਈ ਜਾਮੇ ਨੇ ਟਾਪ ਕਲਾਸ ਮੋਟਰਸਾਈਕਲ ਦਿੱਤੇ ਜਾਣਗੇ ਪਹਿਲਾ ਨਾਮ 22 ਲੱਖ ਦੂਜਾ ਤੋਂ ਪਿੰਡ ਰਾਮਾ ਜਿਹੜੇ ਮੋਗੇ ਦੀ ਧਰਤੀਆ ਤਿਆਰੀ ਕਰੇਗਾ ਨੋਟ ਕਰਿਓ ਜੀ 65 ਕਿਲੋ ਦੇ ਫਾਈਨਲ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆਜੋ 65 ਕਿਲੋ ਦੇ ਫਾਈਨਲ ਦੀਆਂ ਟੀਮਾਂ ਜਲਦੀ ਗਰਾਊਂਡ ਦੇ ਵਿੱਚ ਆਜੋ ਤਾਦ ਲੋ ਸਾਰੇ ਅਰਾ ਪਰ ਕੇ ਦਰਸ਼ਕਾਂ ਦਾ ਧੰਨਵਾਦ ਕਰਦੇ ਆ ਸਾਰੇ ਖਿਡਾਰੀਆਂ ਦਾ ਸਾਰੀ ਕਮੇਟੀ ਦਾ ਤੈਨੂੰ ਧੰਨਵਾਦ ਕਰਦੇ ਆ ਮੇਰੇ ਵੀਰੋ ਬਹੁਤ ਵੱਡਾ ਕਦਮ ਜਿਹੜਾ ਬਹੁਤ ਵੱਡਾ ਸਾਡੇ ਭਰਾਵਾਂ ਨੇ ਪ੍ਰਚਾਲਾ ਕੀਤਾ ਹੈ 22 ਤਰੀਕ ਜਿਹੜੀ ਪੰਨਾਵਾਂ ਦੇ ਕਬੱਡੀ ਕੱਪ ਦੀ ਹੈ ਭਾਈ ਕੁਲਜੀਤ ਸਰਮਾ ਤੇ ਦਲਜੀਤ ਘਮਾੜਰੀ ਤੇ ਸਾਡੇ ਬ੍ਰਿੰਦਰ ਚਾਰ ਨਾਂ ਸਾਹਰੇ ਸੱਦੇ ਦੇ ਰਿਆ ਜਿੱਥੇ ਚਾਰ ਟੀਮਾਂ ਜੜੀਆਂ ਬਾਜਾ ਮਾਲਵਾ ਦੁਆਬਾ ਤੇ ਹਰਿਆਣੇ ਦੀਆਂ ਕਿੱਣਨ ਗਿਆ ਤੇ ਉਧਰੋਂ ਸਾਡੇ ਕੇਜੀ ਬਿਰਕ ਭਾਈ ਸਦੀਕੁਰੀ ਸੱਦੇ ਜਿੰਦਾ ਬਾਈ ਜੀ ਮੇਰੇ ਵੀਰੋ ਕਲਾਉਦੀ ਦੀ ਧਰਤੀ ਤੇ ਬੈਟੇ ਪੁਰੀ ਉਹਨਾਂ ਵੱਲੋਂ ਆਹਮੜੇ ਉਰੀ ਆਹਮੜੇ ਬਾਈ ਉਰੀ ਉਹਨਾਂ ਵੱਲੋਂ ਸੱਦਾ ਕਲਾਉ